ਇਹ ਤੇ ਉਹਨਾਂ ਨੂੰ ਪਤਾ ਹੋਊ ਜੀ, ਹਾਈ ਕਮਾਂਡ ਨੂੰ ਪਤਾ ਹੋਊ। ਅਸੀਂ ਤੇ ਸਿਪਾਹੀ ਆ ਬੀਜੇਪੀ ਦੇ, ਸਾਨੂੰ ਜੋ ਪਾਰਟੀ ਪ੍ਰਧਾਨ ਨਹੀਂ, ਮੈਂ ਕੀ ਕਹਿ ਸਕਦਾ ਜੀ, ਇਹਦੇ ਹਾਈ ਕਮਾਂਡ ਨੂੰ ਪਤਾ ਹੋਊ।
ਫਿਰ ਵੀ ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਜਿੱਤ ਕੇ?
ਸਾਨੂੰ ਤੇ ਸਾਥ ਤਰਨਜੀਤ ਸਮੁੰਦਰੀ ਸਾਹਿਬ ਕੈਂਡੀਡੇਟ ਸਾਨੂੰ ਦਿੱਤੇ ਹਾਈ ਕਮਾਂਡ ਨੇ, ਅਸੀਂ ਤੇ ਪਹਿਰਾ ਦਿੰਦੇ ਪਏ ਜੀ ਉਹਨਾਂ ਦੇ।
ਹੂੰ ਹੂੰ ਅਕਾਲੀ ਦਲ ਲੱਗਦਾ ਜਿੱਤ ਕੇ ਕਿੱਧਰਲੇ ਪਾਸੇ ਆਊਗਾ, ਤੁਹਾਨੂੰ ਕੀ ਲੱਗਦਾ ਵੈਸੇ?
ਮੈਨੂੰ ਤੇ ਕੋਈ ਲੱਛਣ ਲੱਗ ਨਹੀਂ ਰਹੇ ਜਿੱਤਣ ਜਿੱਤਣ ਵਾਲੇ ਕੋਈ ਜੀ।
ਮੰਨ ਲਓ 2, 4, 5 ਸੀਟਾਂ ਆ ਜਾਣ,
ਉਹ ਮੈਨੂੰ ਇਹ ਸੰਗਤ ਇਹ 4 ਜੂਨ ਨੂੰ ਵੋਟਾਂ ਮਸ਼ੀਨਾਂ ਦੱਸਣਗੀਆਂ ਕੌਣ ਜਿੱਤਦਾ ਪਿਆ, ਕੌਣ ਹਾਰਦਾ ਪਿਆ।
ਸੰਧੂ ਸਾਹਿਬ ਜਿੱਤ ਜਾਣਗੇ?
ਇਹ ਗੁਰੂ ਰਾਮਦਾਸ ਦੀ ਕਿਰਪਾ ਜੀ, ਬਖਸ਼ਿਸ਼ ਆ। ਜਿਸ ਪਰਿਵਾਰ ਦੀ ਕੁਰਬਾਨੀ ਹੋਵੇ, ਜਿਹਨੇ ਪੰਥ ਲਈ, ਇਸ ਪਰਿਵਾਰ ਨੇ ਪੰਥ ਲਈ ਜਿਹੜਾ ਇੱਕ ਸਲੋਗਨ ਆਪਾਂ ਸਾਡੇ ਸੀਨੀਅਰ ਕਰਦੇ ਹੁੰਦੇ ਸੀ ਕਿ ਪੰਥ ਜੀਵੇ, ਪੰਥ ਜੀਵੇ ਤੇ ਮੈਂ ਉਜੜਾਂ।
ਹੂੰ ਹੂੰ ਪੰਥ ਵਸੇ ਮੈਂ ਉਜੜਾਂ। ਹਾਂ ਬਿਲਕੁਲ।
ਤੇ ਇਹ ਹੁਣ ਕਹਿੰਦੇ ਪੰਥ ਉਜੜੇ ਤੇ ਮੈਂ ਵਸਾਂ।
ਹੂੰ ਹੂੰ
ਇਹ ਉਹ ਪਰਿਵਾਰ ਆ ਜਿਨ੍ਹਾਂ ਨੇ ਤਨੋਂ ਮਨੋਂ ਧਨੋਂ ਗੁਰੂ ਰਾਮਦਾਸ ਦੀ ਨਗਰੀ SGPC 'ਚ ਅਕਾਲੀ ਲਹਿਰ, ਭਾਵੇਂ ਨਨਕਾਣਾ ਸਾਹਿਬ ਦੀ ਜਾਂ ਗੁਰੂ ਕੇ ਬਾਗ ਦੀ ਚਾਬੀ, ਇਸ ਪਰਿਵਾਰ ਦੀ ਜੋ ਕੁਰਬਾਨੀ ਆ, ਇਹ ਪਰਿਵਾਰ ਆ ਇੱਕ ਖੂਨ ਆ ਜਿਸ ਖੂਨ ਨੇ ਦੇਸ਼ ਦੀ ਵੀ, ਸੂਬੇ ਦੀ ਵੀ, ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦਾ ਨਾਂ ਉੱਚਾ ਕੀਤਾ ਹੈ।
ਹੂੰ ਹੂੰ ਹੂੰ
ਤੇ ਸਾਨੂੰ ਆਸ ਆ ਕਿ ਇਹੋ ਜਿਹੇ ਪੜ੍ਹਿਆ ਲਿਖਿਆ ਸੂਝਵਾਨ ਵੱਡੀ ਸੋਚ ਵਾਲਿਆਂ ਨੂੰ ਜਿਹੜੀ ਸੇਵਾ ਕਰਨ ਦਾ ਮੌਕਾ ਦੇਣਗੇ। ਕਿਹੜੀਆਂ ਸਾਡੀਆਂ ਬਾਰਡਰ ਦੀਆਂ ਸਮੱਸਿਆ, ਮੈਂ ਛੋਟੀ ਜਿਹੀ ਗੱਲ ਕਰਦਾ।
ਬਿਲਕੁਲ।
ਆਪਾਂ ਹਰ ਚੀਜ਼ ਨੈਗੇਟਿਵਿਟੀ ਲੈਂਦੇ, ਪ੍ਰੈਸ ਨੂੰ ਵੀ ਮਸਾਲਾ ਚਾਹੀਦਾ ਹੁੰਦਾ, ਸਾਰਿਆਂ ਨੂੰ, ਹਰ ਮੀਡੀਆ ਨੂੰ ਚਾਹੀਦਾ ਹੁੰਦਾ। ਮੈਂ ਗੁਰੂ ਰਾਮਦਾਸ ਦੀ ਨਗਰੀ 'ਚ ਬੈਠਾ, ਅਜੇ ਮਹੀਨਾ ਨਹੀਂ ਹੋਇਆ ਸੰਧੂ ਸਾਹਿਬ ਨੂੰ 1 ਫਰਵਰੀ ਮੇਰਾ ਇੱਕ ਰਿਟਾਇਰਡ ਹੋ ਕੇ ਆਏ ਨੇ। ਇਹ ਪਹਿਲੇ ਦਿਨ ਆਏ ਨੇ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ, ਇਕੱਲੇ ਗਏ ਨੇ। ਜੋ ਜਦੋਂ ਆਏ ਕਿ ਇਹ ਕੋਈ ਪੋਲੀਟੀਕਲੀ ਕੋਈ ਬੀਜੇਪੀ ਨਹੀਂ, ਕੋਈ ਨਹੀਂ, ਕੋਈ ਆਪਣੇ ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ ਜਾ ਕੇ ਗੁਰੂ ਘਰ ਨਤਮਸਤਕ ਹੋਏ ਨੇ।
ਹੂੰ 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 ਹੂੰ
ਤੀਜੇ ਚੌਥੇ ਦਿਨ ਮਤਲਬ ਮੇਰਾ ਇਹਨਾਂ ਨਾਲ ਮੇਲ ਹੁੰਦਾ ਕਿ ਇਹ ਸੇਵਾ ਕਰਨ ਦਾ ਜੇ ਮੌਕਾ ਤੇ ਅਸੀਂ ਤਗੜੇ ਹੋਏ, ਸਾਨੂੰ ਹੋਰ ਚਾਹੀਦਾ ਕੀ ਹੈ।
ਹੂੰ
ਮੈਂ ਬੇਨਤੀ ਕੀਤੀ, ਅਸੀਂ ਮੇਰੇ ਬਾਰਡਰ 'ਤੇ ਅਸੀਂ ਬੈਠੇ ਆ, ਸਾਡੀਆਂ ਬੜੀਆਂ ਬਾਰਡਰ ਦੀਆਂ ਜ਼ਿਮੀਂਦਾਰਾਂ ਦੀਆਂ ਕਿਸਾਨੀ ਦੀ ਬੜੀਆਂ ਸਮੱਸਿਆਵਾਂ ਨੇ। ਸਭ ਤੋਂ ਵੱਡੀ ਸਾਡੀ ਬਾਰਡਰ ਦੀ ਸਮੱਸਿਆ ਕਿ ਸਾਡੀ ਜਿਹੜੀ ਲਾਈਨ ਆ ਬਾਰਡਰ 'ਤੇ, ਜਿਹੜੀ ਜ਼ੀਰੋ ਲਾਈਨ ਆ, ਉਹ ਸਿੱਧੀ ਹੋਣੀ ਚਾਹੀਦੀ ਹੈ।
ਹੂੰ
ਜਿਹੜੀ ਕੰਡਿਆਲੀ ਤਾਰ ਆ, ਉਹ ਕਿਲੋ 1.5 ਕਿਲੋਮੀਟਰ, ਕਦੇ 1.5 ਕਿਲੋਮੀਟਰ ਆ, ਕਦੇ ਕਿਲੋਮੀਟਰ ਆ, ਕਦੇ ਅੱਧਾ ਕਿਲੋਮੀਟਰ ਆ।
ਸਾਡੇ ਹਾਂ।
ਘੱਟੋ ਘੱਟ 7-8 ਹਜ਼ਾਰ ਏਕੜ ਸਾਡੇ ਇਲਾਕੇ ਦੀ ਜਿਹੜੀ ਫਸਲ ਆ, ਤਾਰੋਂ ਪਾਰ ਜ਼ਿਮੀਂਦਾਰ ਜਾਂਦੇ ਆ।
ਹੂੰ ਹੂੰ
ਤੇ ਜਿਹੜੇ BSF ਆ, ਉਹਨਾਂ ਨੇ ਬਾਰਡਰ ਸਿਕਿਉਰਿਟੀ ਬਾਰਡਰ ਕਰਕੇ ਆਪਣੀ ਲਾਅ ਐਂਡ ਆਰਡਰ ਮੁਤਾਬਕ ਉਹਨਾਂ ਨੇ ਹਰ ਇੱਕ ਤਲਾਸ਼ੀ ਕਰਨੀ, ਟਾਈਮ ਨਹੀਂ ਦੇਣਾ, ਫਸਲਾਂ ਨੂੰ ਪਾਣੀ ਨਹੀਂ ਲੱਗਣਾ, ਨੁਕਸਾਨ ਹੁੰਦਾ ਆ।
ਹਾਂ ਬਿਲਕੁਲ। ਹੂੰ ਨੁਕਸਾਨ ਹੁੰਦਾ। ਹੂੰ ਹੂੰ
ਉਹਨਾਂ ਨੇ ਮੇਰਾ ਇਹ ਪੁਆਇੰਟ ਨੋਟ ਕੀਤਾ। ਹੋਰ ਮੇਰੇ ਪਲਟੂਨ ਬ੍ਰਿਜ, ਪੱਕੇ ਬ੍ਰਿਜ ਬਣਾਉਣੇ ਆ, ਤਾਰੋਂ ਪਾਰ ਬੱਤੀ ਨਹੀਂ ਹੈਗੀ ਜ਼ਿਮੀਂਦਾਰਾਂ ਨੂੰ ਫਸਲਾਂ ਦੀ, ਉਹ ਬੱਤੀ ਨਹੀਂ ਜਾਂਦੀ ਪਈ, ਉਹ ਕਿਸੇ ਨੇ ਸੋਲਰ ਲਾਏ ਆ, ਉੱਥੇ ਬੱਤੀ ਪਹੁੰਚਾਉਣੀ ਆ।
ਹੂੰ ਹੂੰ
ਉਹਨਾਂ ਨੂੰ ਜੋ ਮੈਂ ਬੇਨਤੀ ਕੀਤੀ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋਈ, ਬਾਬਾ ਬੁੱਢਾ ਸਾਹਿਬ ਦੀ, ਕਿ ਉਹ ਕਿਹੜੀ ਤਾਰ ਦਾ ਪ੍ਰੋਜੈਕਟ ਸੀ, ਉਹ ਜ਼ੀਰੋ ਲਾਈਨ ਤੇ 12/4 ਨੂੰ ਉਹਦੇ ਟੈਂਡਰ ਹੋ ਗਏ ਆ।
ਪ੍ਰਵਾਨ ਹੋ ਗਈ। ਹੂੰ ਹੂੰ ਹੂੰ
ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਤੱਕ 22.5 ਕਿਲੋਮੀਟਰ ਬਣਦੀ ਹੈ ਤਾਰ।
ਔਜਲਾ ਸਾਹਿਬ ਕਹਿੰਦੇ ਮਿਹਨਤ ਮੇਰੀ ਆ।
ਮੇਰੀ ਬੇਨਤੀ ਸੁਣਿਓ, ਕੋਈ ਗੱਲ ਨਹੀਂ, ਬਗਾਨੀ ਮੁੱਛਾਂ ਸਾਰੇ ਸ਼ਾਹ ਬਣਦੇ ਆ, ਸਰਕਾਰ ਜੋ ਉਹਦੀ ਹੈ, ਮਿਹਨਤ ਹੀ ਉਹਦੀ ਹੈ।
ਹੂੰ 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 ਹੂੰ।
ਇਹ ਤਾਂ ਗੱਲ ਤੇ ਹੁਣੇ ਤੁਸੀਂ ਗੱਲ ਕੀਤੀ ਸਰਕਾਰਾਂ ਦੀ।